ਸੰਗਰੂਰ ਦੇ ਧੂਰੀ ਵਿੱਚ ਉਨੱਤੀ ਜੁਲਾਈ ਨੂੰ ਲੱਗਣ ਵਾਲੇ ਅੱਖਾਂ ਦੇ ਮੈਗਾ ਚੈੱਕਅਪ ਕੈਂਪ ਵਿੱਚ ਸਿਲਪਾ ਸੈਟੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਇਸ ਕੈਂਪ ਦੇ ਆਰਗੇਨਾਈਜ਼ਰ ਯੂਕੇ ਦੇ ਰਹਿਣ ਵਾਲੇ ਸੁਰਿੰਦਰ ਸਿੰਘ ਨਿੱਜਰ ਨੇ ਦੱਸਿਆ ਕਿ ਇਹ ਕੈਂਪ ਉਨੱਤੀ ਜੁਲਾਈ ਨੂੰ ਲਗਾਇਆ ਜਾਵੇਗਾ ਅਤੇ ਇਹ ਅੱਖਾਂ ਦਾ ਬਾਰ੍ਹਵਾਂ ਕੈਂਪ ਹੈ। ਉਹਨਾਂ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੇ ਗਿਆਰਾਂ ਕੈਂਪ ਲਗਾ ਚੁੱਕੇ ਹਨ। ਉਹਨਾਂ ਕਿਹਾ ਕਿ ਇਸ ਕੈਂਪ ਵਿੱਚ ਜਿੱਥੇ ਮਰੀਜ਼ਾਂ ਦੀਆਂ ਅੱਖਾਂ ਦੀ ਜਾਂਚ ਕੀਤੀ ਜਾਵੇਗੀ, ਉੱਥੇ ਹੀ ਉਹਨਾਂ ਦੇ ਆਪਰੇਸ਼ਨ ਮੁਫਤ ਵਿੱਚ ਕੀਤੇ ਜਾਣਗੇ ਅਤੇ ਦਵਾਈਆਂ ਵੀ ਮੁਫਤ ਵਿੱਚ ਦਿੱਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਇਸ ਕੈਂਪ ਦੇ ਲਈ ਉਹਨਾਂ ਦੀਆਂ ਟੀਮਾਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਲੋੜਵੰਦਾਂ ਨਾਲ ਸੰਪਰਕ ਕਰ ਰਹੀਆਂ ਹਨ। ਸਮਾਜ ਸੇਵੀ ਸੁਰਿੰਦਰ ਨਿੱਜਰ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਵੱਧ ਤੋਂ ਵੱਧ ਇਸ ਕੈਂਪ ਦਾ ਫਾਇਦਾ ਲੈਣ। ਉਹਨਾਂ ਕਿਹਾ ਕਿ ਇਸ ਦੇ ਨਾਲ ਹੀ ਇਸ ਕੈਂਪ ਵਿੱਚ ਮਰੀਜ਼ਾਂ ਨੂੰ ਸੁਣਨ ਵਾਲੀਆਂ ਮਸ਼ੀਨਾਂ ਵੀ ਮੁਫਤ ਵਿੱਚ ਦਿੱਤੀਆਂ ਜਾਣਗੀਆਂ ਅਤੇ ਨਾਲ ਹੀ ਟਰਾਈਸਾਈਕਲ ਵੀ ਦਿੱਤੇ ਜਾਣਗੇ।
ਦਿਨਾਂ ਨੂੰ ਇੱਥੇ ਮੈਗਾ ਆਈ ਕੈਂਪ ਲਵਾ ਰਹੇ ਹਾਂ, ਤਾਂ ਜਿਹਦੇ ਵਿੱਚ ਆਪਾਂ ਦੱਸ ਕੇ ਹਟੇ ਹਾਂ ਕਿ free eye checkup, free lens operation ਤੇ ਦਵਾਈ ਤਾਂ ਐਨਕ ਵੀ ਦਿੱਤੀ ਜਾਏਗੀ। ਉਹਦੇ ਨਾਲ ਨਾਲ ਟਰਾਈਸਾਈਕਲ, ਵੀਲ ਚੇਅਰਸ ਤੇ ਸਿਲਾਈ ਮਸ਼ੀਨ ਵੀ ਉਦੋਂ ਦਿੱਤੀ ਜਾਏਗੀ। ਆਲਰੇਡੀ ਆਪਣੇ ਤਿੰਨ ਮਹੀਨੇ ਚੱਲੇ, ਆਪਣੇ ਮੁੰਡੇ ਸਰਵੇ ਕਰ ਲਿਆ, ਪਿੰਡਾਂ ਪਿੰਡੀ ਗਏ ਆ, ਘਰ ਘਰ ਗਏ ਆ। ਸੋ ਜਿਨ੍ਹਾਂ ਨੂੰ ਲੋੜਵੰਦਾਂ ਨੂੰ ਸੀਗਾ, ਉਹਨਾਂ ਨੂੰ ਕਾਰਡ ਦਿੱਤੇ ਗਏ ਆ, ਤੇ ਉਦੋਂ ਉਹ ਕਾਰਡ ਲੈ ਕੇ ਆਉਗੇ ਤਾਂ ਉਦੋਂ ਉਹਨਾਂ ਨੂੰ ਸਾਰਾ ਸਮਾਨ ਦਿੱਤਾ ਜਾਏਗਾ। ਕਿ, ਅ, ਜਿਹੜੀ ਸਰਵੇ ਕਰ ਰਹੇ ਆ, ਦਸ ਹਜ਼ਾਰ ਪਲੱਸ, ਬਾਰਾਂ ਬਾਰਾਂ ਹਜ਼ਾਰ ਤੋਂ ਵੱਧ ਵੀ ਸਕਦੇ, ਘੱਟ ਵੱਧ ਵੀ ਸਕਦੇ ਆ, ਕਰਕੇ ਕਾਫੀ ਮੁੰਡਿਆਂ ਨੇ ਮਿਹਨਤ ਕੀਤੀ ਆ। ਮਹਾਰਾਜ ਦੀ ਕਿਰਪਾ ਨਾਲ ਸੰਗਤ ਕਾਫੀ ਹੋਊਗੀ ਜ਼ਰੂਰ। ਜਿੱਦਾਂ ਮੈਂ ਕਿਹਾ, ਸਿਲਪਾ ਸੈਟੀ ਜੀ ਪਹੁੰਚ ਰਹੇ ਆ। ਉਹਨਾਂ ਨੂੰ ਦੱਸਿਆ ਸੀ ਬਈ ਉਦਘਾਟਨ ਆ ਕੇ ਤੁਸੀਂ ਕਰਿਓ, ਤਾਂ ਜਦੋਂ ਉਹਨੂੰ ਪਤਾ ਲੱਗਾ ਵੀ ਗਰੀਬਾਂ ਲਈ ਅਸੀਂ ਪਹੁੰਚ- ਕਰ ਰਹੇ ਹਾਂ ਸਾਰਾ ਕੁਝ, ਅਸੀਂ ਸਮਾਨ ਵੰਡ ਰਹੇ, ਅੱਖਾਂ ਦਾ ਵੀ ਸਾਰਾ ਕਰ ਰਹੇ ਹਾਂ, ਉਹਨੇ ਇੱਕਦਮ ਯੈਸ ਕਰਤਾ ਕਿ ਮੈਂ ਵੀ ਜ਼ਰੂਰ ਇੱਥੇ ਪਹੁੰਚ ਕੇ ਆਪਣਾ ਯੋਗਦਾਨ ਪਾਊਗੀ ਕੈਂਪ ਦੇ ਵਿੱਚ। ਕੈਂਪ ਆ, ਇਹ ਤੋਂ ਗਾਹਾਂ ਮਹਾਰਾਜ ਕਿਰਪਾ ਕਰਨ ਉਹ ਚੱਲੀ ਜਾਊਗੀ। ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਭਿੰਡੀ, ਮੈਂ ਧੂਰੀ ਤੋਂ ਰਹਿਣ ਵਾਲਾ। ਸਾਰੇ ਧੂਰੀ ਵਾਸੀਆਂ ਨੂੰ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਡੇ ਵਿਚਕਾਰ ਨਿੱਜਰ ਸਿੰਘ ਭਾਜੀ ਆ ਰਹੇ ਨੇ ਜੋ ਯੂਕੇ ਤੋਂ, ਜੋ ਬਹੁਤ ਵੱਡੇ ਸਮਾਜ ਸੇਵਕ ਨੇ। ਉਨੱਤੀ ਜੁਲਾਈ ਨੂੰ ਇਹਨਾਂ ਨੇ ਬਹੁਤ ਵੱਡਾ ਕੈਂਪ ਲਾਣਾ, ਉਹਦੇ ਵਿੱਚ ਅੱਖਾਂ ਦਾ ਸਾਰਾ ਟ੍ਰੀਟਮੈਂਟ ਫ੍ਰੀ ਦੇ ਵਿੱਚ ਹੋਊਗਾ, ਜਿੱਦਾਂ ਕਿ ਲੈਂਸ ਪੈਣ, ਆਪਰੇਸ਼ਨ ਹੋਵੇ ਜਾਂ ਕੋਈ ਹੈਂਡੀਕੈਪ ਆ ਉਹਨੂੰ ਟਰਾਈਸਾਈਕਲ, ਵੀਲਚੇਅਰ ਵਗੈਰਾ ਮਿਲਣੀਆਂ, ਕੰਨਾਂ ਤੋਂ ਨਹੀਂ ਸੁਣਦਾ ਉਹਨੂੰ ਕੰਨਾਂ ਦੀਆਂ ਮਸ਼ੀਨਾਂ ਮਿਲਣੀਆਂ। ਤਾਂ ਮੇਰੀ ਇਹੀ ਅਪੀਲ ਆ ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਹਲਕਾ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਇਸ ਕੈਂਪ ਦਾ ਹਿੱਸਾ ਬਣੀਏ, ਕਿਸੇ ਦਾ ਭਲਾ ਹੋ ਸਕੇ। ਧੰਨਵਾਦ ਜੀ।